ਸਤਿ ਸ੍ਰੀ ਅਕਾਲ ਜੀ, ਮੈਂ ਡਾਕਟਰ ਜਸਕਰਨ ਸਿੰਘ ਸੰਧਵਾਂ, ਤੁਸੀਂ ਵੇਖ ਰਹੇ ਹੋ Nirbhay Sach ਚੈਨਲ।
ਰੌਲਾ ਪੈ ਗਿਆ ਹੁਣ।
ਹੂੰ ਨਹੀਂ, ਹੁਣ ਉਹ ਚਾਹੁੰਦੇ ਕੀ ਹੈ?
ਅੱਡ ਅੱਡ ਹੁੰਦੇ, ਉਹ ਕਹਿੰਦੇ ਰੱਖਣੀ ਨਹੀਂ ਗੀ, ਉਹ ਕਹਿੰਦੇ ਅਸੀਂ ਦੋਵੇਂ ਰਹਿਣਾ ਨਹੀਂ ਗੇ।
ਨਹੀਂ, ਕੁੜੀ ਪੀਆਰ ਹੋ ਗਈ ਹੈ?
ਹੈ।
ਕੁੜੀ ਵੀ ਪੀਆਰ ਤੇ ਫਿਰ ਤਾਂ ਦੁੱਖ ਹੀ ਕੋਈ ਨਹੀਂਗਾ।
ਹੋ ਗਈ ਹੈ।
ਉਹਨਾਂ ਨੇ ਕਿਹਾ ਤੁਸੀਂ ਡਿਵੋਰਸ ਲਓ, ਮੈਂ ਤਾਂ ਸਾਈਨ ਕਰਨੇ ਕਰ ਦੂੰਗਾ।
ਉਹ ਕਹਿੰਦੇ ਜਿੰਨੇ ਸਾਡੇ ਲੱਗੇ ਆ ਪੈਸੇ ਦਵਾਓ।
ਨਹੀਂ ਨਹੀਂ, ਉਹ ਨਹੀਂ ਮਿਲਣੇ।
ਉਹ ਨਹੀਂ ਮਿਲਦੇ ਬਈ।
ਔਖਾ ਕੰਮ ਕਰਦੇ ਆ।
ਸਤਿ ਸ਼੍ਰੀ ਅਕਾਲ ਜੀ। ਹੋਰ ਜੀ, ਠੀਕ ਠਾਕ ਹੋ?
ਵਧੀਆ ਜੀ, ਵਧੀਆ ਜਨਾਬ।
ਕਿਵੇਂ ਲੱਗਿਆ ਬਾਈ ਜੀ ਪ੍ਰੋਗਰਾਮ ਆਪਣਾ?
ਪ੍ਰੋਗਰਾਮ ਲੱਗਿਆ ਗੱਡ ਜਮਾ।
ਠੀਕ ਠਾਕ ਹੈ ਜੀ? ਚਲੋ ਸ਼ੁਕਰ ਹੈ।
ਅੱਜ ਬਹੁਤ ਵਧੀਆ ਐ ਮੀਟਿੰਗ ਕਿਸੇ ਦੀ ਹੋਣੀ, ਪੰਜਾਬ 'ਚ ਪਹਿਲੀ ਮੀਟਿੰਗ ਹੋ ਰਹੀ ਹੈ ਜਿਹੜੀ ਆਪਣੀ ਮੀਟਿੰਗ ਹੋ ਰਹੀ ਹੈ।
ਐ ਮੀਟਿੰਗ ਕਿਸੇ ਦੀ ਨਹੀਂ ਹੁੰਦੀ।
ਸਤਿ ਸ਼੍ਰੀ ਅਕਾਲ ਜੀ ਮੱਕੜ ਸਾਹਿਬ, ਠੀਕ ਠਾਕ ਹੋ ਜੀ?
ਹੋਰ ਜੀ।
ਹੋਰ ਵਧੀਆ ਲੱਗਿਆ ਜੀ?
ਹਾਂ, ਬਹੁਤ ਵਧੀਆ ਜੀ, ਬਹੁਤ ਵਧੀਆ।
ਬਾਈ ਜੀ ਲਓ ਜੀ, ਆਓ ਜੀ ਆਓ।
ਤੁਹਾਡੀ ਗੱਲ ਮਾਣ ਹੈਗਾ, ਮੈਨੂੰ ਮੁੰਡਾ ਮੈਂ ਦੱਸੂ ਚਾਲੀ ਕਿੱਲੇ ਕੀ ਆ, ਚਾਲੀ ਕਿੱਲੇ ਏਜ ਸਤਾਨਵੇਂ।
ਹੋਰ ਜੀ ਪ੍ਰਧਾਨ ਸਾਹਿਬ, ਠੀਕ ਠਾਕ ਹੋ?
ਓਕੇ ਜੀ, ਓਕੇ। ਖਾਣਾ ਖਾ ਸਕਦੇ ਹੋ? ਫੇਰ ਨਾ ਕਿਵੇਂ ਅਸੀਂ ਰਹਿ
ਸਾਡੇ ਕੋਲ ਅੱਜ ਇੱਕ ਮੈਰਿਜ ਬਿਊਰੋ ਦੇ ਜੋ ਆਰਗੇਨਾਈਜ਼ਰ ਹੈ ਬੈਠੇ ਹੈ, ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਇਹ ਅੱਜ ਤੱਕ ਬਹੁਤ ਬੱਚਿਆਂ ਦੀਆਂ ਸ਼ਾਦੀਆਂ ਕਰਵਾ ਚੁੱਕੇ ਹੈ ਅਤੇ ਬਹੁਤ ਖੁਸ਼ ਹੈ ਬੱਚੇ, ਅਤੇ ਅੱਜ ਇਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ। ਹਾਂਜੀ, ਤੁਹਾਡਾ ਨਾਂ ਕੀ ਹੈ ਬਾਈ?
ਮੇਰਾ ਨਾਂ ਜੀ ਹਰਜਿੰਦਰ ਸਿੰਘ, ਛੋਟਾ ਨਾਂ ਮੇਰਾ ਸੋਨੂ ਵੜਿੰਗ ਦੇ ਨਾਂ ਤੇ ਮੈਂ ਜਾਣਿਆ ਜਾਂਦਾ ਜੀ, ਤੇ ਸ਼੍ਰੀ ਮੁਕਤਸਰ ਸਾਹਿਬ ਮੇਰਾ ਜ਼ਿਲ੍ਹਾ ਹੈ, ਪਿੰਡ ਵੜਿੰਗ ਮੇਰਾ ਪਿੰਡ ਹੈ ਜੀ।
ਤੁਸੀਂ ਕਿਹੜੀ ਉਹ ਮੈਰਿਜ ਬਿਊਰੋ ਚਲਾ ਰਹੇ ਹੋ, ਉਹਦੇ ਬਾਰੇ ਜਾਣਕਾਰੀ ਦੱਸੋ। ਬਹੁਤ ਲੋਕਾਂ ਤੋਂ ਸੁਣਿਆ ਗਿਆ ਹੈ ਕਿ ਤੁਹਾਡੀ ਮੈਰਿਜ ਬਿਊਰੋ ਹੈ, ਤੁਹਾਡਾ ਬਹੁਤ ਵਧੀਆ ਲੋਕਾਂ ਨਾਲ ਬਿਹੇਵ ਰਹਿੰਦਾ ਅਤੇ ਬਹੁਤ ਵਧੀਆ ਰਿਸ਼ਤੇ ਕਰਾਉਂਦੇ ਹੋ, ਉਹਦੇ ਬਾਰੇ ਪੂਰੀ ਜਾਣਕਾਰੀ ਦਿਓ।
ਆਪਣਾ ਜਿਹੜਾ ਗਰੁੱਪ ਹੈ ਜੀ, ਏਕਤਾ marriage bureau welfare society Shri Muktsar Sahib, ਆਪਣਾ ਸ਼੍ਰੀ ਮੁਕਤਸਰ ਸਾਹਿਬ ਹੀ ਮੇਨ ਦਫ਼ਤਰ ਹੈ ਜੀ। ਠੀਕ ਹੈ ਜੀ। ਆਪਣਾ ਜਿਹੜਾ ਕੰਮ ਹੈ ਜੀ, ਇੱਕ ਨੰਬਰ ਦਾ ਸਾਫ ਸੁਥਰਾ ਕੰਮ ਹੈ ਜੀ। ਆਪਾਂ ਕਿਸੇ ਵੀ ਪਰਿਵਾਰ ਨਾਲ ਕੋਈ ਧੋਖਾ ਧੜੀ ਨਹੀਂ ਕਰਦੇ। ਹਰੇਕ ਜਾਤੀ ਦੇ ਆਪਣੇ ਕੋਲ ਰਿਸ਼ਤੇ ਹੁੰਦੇ ਆ ਜੀ, ਜਿਵੇਂ ਕੈਨੇਡਾ, ਆਸਟ੍ਰੇਲੀਆ, ਯੂਕੇ ਹੋ ਗਿਆ, ਜਿਵੇਂ ਮੰਨ ਲਓ ਇੱਧਰਲੇ ਪੰਜਾਬ ਵਾਲੇ, ਹਰੇਕ ਪ੍ਰਕਾਰ ਦਾ ਆਪਣੇ ਕੋਲ ਰਿਸ਼ਤਾ ਹੁੰਦਾ ਜੀ, ਕੋਈ ਵੀ ਬਰਾਦਰੀ ਹੋਵੇ ਜੀ।
ਕਿੰਨੇ ਚਿਰ ਤੋਂ ਇਹ ਕੰਮ ਕਰ ਰਹੇ ਹੋ ਤੁਸੀਂ?
ਮੈਂ ਦੋ ਹਜ਼ਾਰ ਅਠਾਰਾਂ ਤੋਂ ਇਹ ਕੰਮ ਕਰਦਾ ਜੀ।
ਬਹੁਤ ਵਧੀਆ ਆਪਣੇ ਸਾਫ ਸੁਥਰਾ ਕੰਮ ਹੈ ਜੀ ਤੇ ਸਾਫ ਸੁਥਰਾ ਆਪਾਂ ਰਿਸ਼ਤੇ ਕਰਵਾਉਣੇ ਆ ਜੀ।
ਮੈਰਿਜ ਬਿਊਰੋ ਤੁਸੀਂ ਕਿਹੜੀ ਜਗ੍ਹਾ 'ਤੇ ਖੋਲ੍ਹੀ ਹੈ? ਉੱਥੇ ਕੀ ਕੀ ਆਪਾਂ ਨੂੰ ਪਤਾ ਇਹਦਾ? ਜਦੋਂ ਤੁਹਾਨੂੰ ਮਿਲਣਾ ਹੋਵੇ ਤਾਂ ਤੁਹਾਡਾ ਫੋਨ ਨੰਬਰ, ਤੁਹਾਡਾ ਐਡਰੈਸ ਕੀ ਹੈ ਜੀ?
ਆਪਣਾ ਜਿਹੜਾ ਫੋਨ ਨੰਬਰ ਹੈ ਜੀ, ਉਹ ਹੈਗਾ ਬਾਹਠ ਤਿੰਨ ਸੌ ਬਾਨਵੇਂ ਜੀ ਉੱਨੀ ਨੌ ਸਤਵੰਜਾ ਜੀ। ਜੇ ਆਪਾਂ ਨੂੰ ਮੰਨ ਲਓ ਜੀ ਮੇਨ ਆਪਣਾ ਜਿਹੜਾ ਦਫ਼ਤਰ ਹੈ ਉਹ ਸ਼੍ਰੀ ਮੁਕਤਸਰ ਸਾਹਿਬ ਹੈ ਜੀ,
ਸ਼੍ਰੀ ਮੁਕਤਸਰ ਸਾਹਿਬ ਕਿੱਥੇ ਹੈ, ਕਿਹੜੀ ਜਗ੍ਹਾ ਹੈ ਜੋ ਤੁਹਾਨੂੰ?
ਆਪਣੇ ਬਠਿੰਡਾ ਰੋਡ ਤੇ ਜੀ,
ਬਠਿੰਡਾ ਰੋਡ 'ਤੇ। ਕਿਹੜੇ ਨਾਂ ਨਾਲ ਆ ਜੀ?
Ekta marriage bureau welfare society, Shri Muktsar Sahib.
ਕਿੰਨੇ ਕੁ ਲੋਕ ਤੁਸੀਂ ਇਸ ਸੁਸਾਇਟੀ ਦੇ ਵਿੱਚ ਕੰਮ ਕਰਦੇ?
ਆਪਣੇ ਘੱਟ ਤੋਂ ਘੱਟ ਪੰਜਾਹ ਕੁ ਮੈਂਬਰ ਹੈ ਜੀ। ਆਪਾਂ ਮੈਂਬਰ ਇਹਦੇ ਵਿੱਚ ਉਹੀ ਰੱਖੇ ਆ ਜਿਹੜੇ ਕਿ ਸਾਫ ਸੁਥਰਾ ਕੰਮ ਕਰਨ ਜੀ, ਕਿਉਂਕਿ ਕੱਲ੍ਹ ਨੂੰ ਆਪਾਂ ਇਹ ਹੈ ਜੀ ਕੋਈ ਵੀ ਕੰਮ ਹੈ ਆਪਾਂ ਇਸ ਪ੍ਰਕਾਰ ਨਾਲ ਕਰਦੇ ਹਾਂ ਵੀ ਆਪਣੇ ਤੇ ਕੋਈ ਦਾਗ ਨਾ ਲੱਗਿਆ ਹੋਵੇ ਜੀ। ਜੋ ਵੀ ਆਪਾਂ ਨੂੰ ਕੋਈ ਮੈਂਬਰ ਉਹਦੇ ਵਿੱਚ ਗਲਤ ਹੈ ਆਪਾਂ ਉਹਦਾ ਸਾਥ ਛੱਡਦੇ ਹਾਂ ਜੀ। ਆਪਣੀਆਂ ਕਾਪੀਆਂ ਬਣੀਆਂ ਹੋਈਆਂ ਜੀ, ਇਹਦੇ ਤੇ ਆਪਣਾ ਰਜਿਸਟ੍ਰੇਸ਼ਨ ਨੰਬਰ ਵੀ ਦਿੱਤਾ ਹੋਇਆ ਜੀ, ਜੋ ਕਿ ਮੈਰਿਜ ਬਿਊਰੋ ਵੈਲਫੇਅਰ ਸੁਸਾਇਟੀ ਦਾ ਆਪਣਾ ਰਜਿਸਟ੍ਰੇਸ਼ਨ ਨੰਬਰ ਹੈ ਜੀ ਇੱਕ ਸੌ ਸਤਾਹਠ।
ਸੋਨੂੰ ਜੀ, ਹੁਣ ਤੱਕ ਤੁਸੀਂ ਕਿੰਨੇ ਕੁ ਰਿਸ਼ਤੇ ਕਰਵਾ ਚੁੱਕੇ ਆ?
ਜਿਹੜੇ ਤਾਂ ਹੈਗੇ ਜੀ ਰਿਸ਼ਤੇ ਬਾਹਰਲੇ ਜੀ, ਜੇ ਮੰਨ ਲਓ ਹੁਣ ਕੈਨੇਡਾ ਆਸਟ੍ਰੇਲੀਆ ਵਾਲੇ ਰਿਸ਼ਤੇ ਜ਼ਿਆਦਾਤਰ ਸੀਗੇ ਜੀ, ਉਹਦੇ ਵਿੱਚ ਜਿਹੜੀਆਂ ਕਿ ਪੇਪਰ ਮੈਰਿਜਾਂ ਸੀਗੀਆਂ, ਪੇਪਰ ਮੈਰਿਜਾਂ ਤਾਂ ਤੁਸੀਂ ਯਕੀਨ ਕਰੋ ਜੀ ਮੈਨੂੰ ਵੀ ਯਾਦ ਨਹੀਂ, ਘੱਟ ਤੋਂ ਘੱਟ ਪੰਜਾਹ ਸੱਠ ਪੇਪਰ ਮੈਰਿਜਾਂ ਹੋਣਗੀਆਂ, ਜਿਹਦੇ ਵਿੱਚ ਕੋਈ ਵੀ ਅੱਜ ਤੱਕ ਆਪਣਾ ਕੋਈ ਇਹੋ ਜਿਹਾ ਰੌਲਾ ਨਹੀਂ ਪਿਆ ਗਾ ਜਿਹਦੇ ਕਰਕੇ ਕਿ ਸਾਨੂੰ ਕਿਸੇ ਦੇ ਅੱਗੇ ਝੁਕਣਾ ਪਿਆ ਚਾਹੇ ਸਾਨੂੰ ਕਿਸੇ ਦੇ ਅੱਗੇ ਨੀਵੀਂ ਪਾਉਣੀ ਪਈ ਹੋਵੇ ਜੀ।
ਅਤੇ ਇੰਡੀਆ ਦੇ ਵਿੱਚ ਤੁਸੀਂ ਕਿੰਨੇ ਕੁ ਰਿਸ਼ਤੇ ਕਰਵਾ ਚੁੱਕੇ ਆ ਇਸ ਜਗ੍ਹਾ 'ਤੇ ਜਾਂ ਪੰਜਾਬ ਦੇ ਵਿੱਚ ਜਾਂ ਬਾਹਰ ਨਹੀਂ ਗਏ ਇਹ ਰਿਸ਼ਤੇ ਕਿੰਨੇ ਕਰਵਾਏ ਹੋਣੇ ਜੀ?
ਇਹ ਘੱਟ ਤੋਂ ਘੱਟ ਜਿਹੜੇ ਇਹ ਆਮ ਰਿਸ਼ਤੇ ਆ ਜੀ, ਘੱਟ ਤੋਂ ਘੱਟ ਪੈਂਤੀ ਤੋਂ ਚਾਲੀ ਰਿਸ਼ਤੇ ਹੋਏ ਹੋਣੇ ਆ ਜੀ ਅੱਜ ਤੱਕ ਆਪਣੇ।
ਇਹ ਕਿੰਨੀ ਕੁ ਫੀਸ ਹੈ ਤੁਹਾਡੀ ਜਿਹੜੀ ਇਸ ਸੁਸਾਇਟੀ ਦੀ ਜਦੋਂ ਤੁਸੀਂ ਰਿਸ਼ਤੇ ਕਰਾਉਂਦੇ ਆ, ਨੋਰਮਲ ਰੇਟ?
ਜਿਹੜੀ ਤਾਂ ਹੈਗੀ ਹੈ ਜੀ ਰਜਿਸਟ੍ਰੇਸ਼ਨ ਫੀਸ ਜੀ ਆਪਣੀ, ਜਦੋਂ ਆਪਾਂ ਪਰਿਵਾਰ ਦੇ ਘਰੇ ਜਾਂਦੇ ਆ ਜੀ, ਆਪਾਂ ਘੱਟ ਤੋਂ ਘੱਟ ਜੀ ਉਹਦੀ ਫੀਸ ਹੈ ਜਿਹੜੀ ਉਹ ਪਰਿਵਾਰ ਤੇ ਡਿਪੈਂਡ ਹੈ ਵੀ ਪਰਿਵਾਰ ਆਪਣੇ ਨਾਲ ਕਿਹੋ ਜਿਹਾ ਸਾਫ ਸੁਥਰਾ ਪਰਿਵਾਰ ਹੈ, ਚਾਹੇ ਕੋਈ ਵੀ ਗੱਲਬਾਤ ਕਰਦਾ ਆਪਣੇ ਨਾਲ, ਕਿੰਨੇ ਕੁ ਅਗਲਾ ਪੈਸੇ ਦੀ ਮੰਗ ਡਿਮਾਂਡ ਕਰਦਾ ਜੀ, ਉਹਦੇ ਤੇ ਡਿਪੈਂਡ ਕਰਦਾ ਜੀ।
ਨਹੀਂ, ਜਿਵੇਂ ਤੁਸੀਂ ਜਿਵੇਂ ਤੁਸੀਂ ਕਿਸੇ ਮੁੰਡੇ ਦਾ ਰਿਸ਼ਤਾ ਕਰਾਉਣਾ, ਕੁੜੀ ਦਾ ਰਿਸ਼ਤਾ ਕਰਾਉਣਾ, ਅਤੇ ਉਹਨਾਂ ਦੀ ਤੁਸੀਂ ਸਪੈਸ਼ਲ ਤੌਰ 'ਤੇ ਇਨਕੁਆਇਰੀ ਕਰਦੇ ਆ, ਉਹਦੇ ਬਾਰੇ ਜਾਣਕਾਰੀ ਰੱਖਦੇ, ਮੁੰਡਾ ਨਸ਼ਾ ਤਾਂ ਨਹੀਂ ਕਰਦਾ ਜਾਂ ਕੋਈ ਉਹ ਗਲਤ ਤਾਂ ਨਹੀਂ ਮੁੰਡਾ, ਇਹਦੇ ਬਾਰੇ ਤੁਸੀਂ ਫਿਰ ਕਿਵੇਂ ਪਤਾ ਲਾਉਂਦੇ ਆ?
ਆਪਣੀ ਕੋਈ ਬਿਲਕੁਲ ਜੀ, ਆਪਾਂ ਜਦੋਂ ਮੰਨ ਲਓ ਵੀ ਪਰਿਵਾਰ ਨੂੰ ਮਿਲਣ ਪਹਿਲਾਂ ਆਪ ਹੀ ਜਾਂਦੇ ਆ ਜੀ, ਪਰਿਵਾਰ ਦੇ ਘਰੇ ਬਹਿ ਕੇ ਉਹਨਾਂ ਦੇ ਪਰਿਵਾਰ ਬਾਰੇ ਜਾਣੂ ਹੋ ਕੇ, ਜਦੋਂ ਮੰਨ ਲਓ ਵੀ ਆਪਣੇ ਕੋਲ ਕੋਈ ਵੀ ਪਰਿਵਾਰ ਆਉਂਦਾ, ਆਪਾਂ ਉਹਨਾਂ ਦੇ ਬਕਾਇਦਾ ਉਹਦੇ ਘਰੇ ਜਾਈਦਾ, ਕੋਈ ਉਹਨਾਂ ਤੋਂ ਪਹਿਲਾਂ ਵੀ ਮੰਨ ਲਓ ਜੀ ਕੋਈ ਵੀ ਖਰਚਾ ਨਹੀਂ ਲੈਂਦੇ ਆਪਾਂ, ਜੋ ਮੰਨ ਲਓ ਵੀ ਆਪਣੇ ਖਰਚਾ, ਕਈ ਸਾਡੇ ਮੰਨ ਲਓ ਵੀ ਮੈਂਬਰ ਹੈਗੇ ਆ, ਕਿਸੇ ਤੋਂ ਇਕੱਤੀ ਸੌ ਰੁਪਈਆ ਲੈ ਲਿਆ ਜੀ, ਕਿਸੇ ਤੋਂ ਇੱਕੀ ਸੌ ਰੁਪਈਆ ਲੈ ਲਿਆ ਜੀ, ਪਰ ਆਪਾਂ ਇਹ ਗੱਲਾਂ ਤੋਂ ਪਰਹੇਜ਼ ਕਰਦੇ ਆਂ। ਆਪਾਂ ਨੂੰ ਤਾਂ ਇਹ ਹੈ ਸਾਡਾ ਮੋਟਰਸਾਈਕਲ 'ਚ ਹੈ, ਸਾਡੀ ਗੱਡੀ ਹੈ, ਸਾਡਾ ਟਾਈਮ ਹੈ ਜੀ, ਪਰ ਪਰਿਵਾਰ ਸਾਨੂੰ ਖੁਸ਼ ਦਿਲ ਹੋ ਕੇ ਅੱਗੋਂ ਖੁਸ਼ ਹੋ ਕੇ ਮਿਲੇ ਜੀ। ਸਾਨੂੰ ਚਾਹ ਤਿੱਕਰ ਵੀ ਕੋਈ ਉਹਨਾਂ ਦੀ ਵੀ ਮੰਨ ਲਓ ਆਪਾਂ ਨੂੰ ਚਾਹ ਪੀਣ ਤਿੱਕਰ ਵੀ ਉਹਨਾਂ ਦੀ ਕੋਈ ਗੱਲਬਾਤ ਨਹੀਂ।
ਵੇਖੋ ਜੀ, ਬਹੁਤ ਵਧੀਆ ਇਹ ਬਿਊਰੋ ਹੈ ਜਿਹੜੇ ਇਹ ਰਿਸ਼ਤੇ ਕਰਵਾਉਂਦੇ ਆ। ਸੋਨੂੰ ਵੜਿੰਗ ਜੀ ਹੈ। ਅਸੀਂ ਵੀ ਵੇਖਿਆ, ਦੋ ਤਿੰਨ ਰਿਸ਼ਤੇ ਸਾਡੇ ਸਾਹਮਣੇ ਵੀ ਹੋਏ ਆ। ਇਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਮੁੰਡੇ ਬਾਰੇ ਜਾਣਕਾਰੀ ਲੈਂਦੇ ਆ, ਪਿੰਡ ਚੋਂ ਲੈਂਦੇ, ਦੁਕਾਨਾਂ ਤੋਂ ਲੈਂਦੇ ਆ, ਜਾ ਕੇ ਸਾਰੇ ਪਾਸੇ ਜਾਣਕਾਰੀ ਲੈਂਦੇ ਆ ਵੀ ਕੋਈ ਨਸ਼ਾ ਤਾਂ ਨਹੀਂ ਕਰਦਾ ਜਾਂ ਕੋਈ ਇਹਦੇ ਵਿੱਚ ਕੋਈ ਐਬ ਤਾਂ ਨਹੀਂ। ਆਓ ਆਪਾਂ ਸਾਰੇ ਰਲ ਕੇ ਇਸ ਅ, ਬਿਊਰੋ ਦਾ ਸਾਥ ਦਈਏ। ਜੇ ਕਿਸੇ ਨੂੰ ਕੁੜੀ ਜਾਂ ਮੁੰਡੇ ਦਾ ਰਿਸ਼ਤਾ ਵਾਸਤੇ ਮਿਲਣਾ ਹੈ ਤਾਂ ਇਹ ਸੋਨੂੰ ਵੜਿੰਗ ਨੂੰ ਮਿਲੋ। ਇੱਕ ਵਾਰੀ ਨੰਬਰ ਤੁਹਾਨੂੰ ਫੇਰ ਅਸੀਂ ਅ, ਯਾਦ ਕਰਾਉਣੇ। ਸੋਨੂੰ ਜੀ, ਇੱਕ ਵਾਰ ਨੰਬਰ ਤੁਸੀਂ ਫੇਰ ਆਪਣਾ ਦੁਹਰਾਓ ਜੀ।
ਆਪਣਾ ਜਿਹੜਾ ਨੰਬਰ ਹੈ ਜੀ ਬਾਹਠ ਤਿੰਨ ਸੌ ਬਾਨਵੇਂ ਜੀ ਉੱਨੀ ਨੌ ਸਤਵੰਜਾ ਜੀ। ਸੋਨੂੰ ਵੜਿੰਗ ਮੇਰਾ ਨਾਂ ਜੀ, ਪਿੰਡ ਮੇਰਾ ਵੜਿੰਗ ਹੈ, ਠੀਕ ਹੈ ਜੀ। ਰਾਜਾ ਵੜਿੰਗ ਜੀ ਦੇ ਨਾਲ ਵੀ ਜਾਣਿਆ ਜਾਂਦਾ ਜੀ।
ਬਹੁਤ ਬਹੁਤ ਧੰਨਵਾਦ ਜੀ। ਸੋਨੂੰ ਜੀ ਨਹੀਂ ਮਿਲੇ ਅਸੀਂ, ਇਹਨਾਂ ਨੇ ਬਹੁਤ ਵਧੀਆ ਦੱਸਿਆ। ਅੱਜ ਕੱਲ੍ਹ ਰਿਸ਼ਤੇ ਆ ਜਿਹੜੇ ਬਹੁਤ ਸੋਚ ਸਮਝ ਕੇ ਕੀਤੇ ਜਾਂਦੇ ਆ ਤੇ ਇਹ ਪੂਰੀ ਗਾਰੰਟੀ ਨਾਲ ਉਹ ਰਿਸ਼ਤੇ ਕਰਾਉਂਦੇ ਆ।
ਜੀ।
ਮੈਂ Nirbhay Sach ਤੋਂ ਡਾਕਟਰ ਜਸਕਰਨ ਸਿੰਘ ਸੰਧਵਾਂ।
ਬਹੁਤ ਧੰਨਵਾਦ।
ਤੇ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤੇ ਲਾਈਕ।